ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ ਤੇ। ਤੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਸ਼ੂ ਮੰਡੀ ਮਾਨਸਾ ਤੋਂ, ਤੇ ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਹਰ ਮੰਡੀ ਦੀ ਕਵਰੇਜ ਤੁਸੀਂ ਦੇਖਦੇ ਹੋ। ਤੇ ਇਹ ਮੰਡੀ ਜਿਹੜੀ ਸ਼ੁੱਕਰਵਾਰ ਨੂੰ ਲੱਗਦੀ ਆ, ਆਏ ਸ਼ੁੱਕਰਵਾਰ। ਤੇ ਬਾਕੀ ਚੰਗੀਆਂ ਝੋਟੀਆਂ ਪਹੁੰਚਦੀਆਂ, ਜਾਇਜ਼ ਰੇਟ ਤੇ ਪਸ਼ੂ ਵੀ ਹੁੰਦੇ ਆ। ਤੇ ਬਾਕੀ ਤੋਰ ਕੇ ਦਿਖਾਉਣੇ ਆ, ਗੱਲਬਾਤ ਵੀ ਕਰਾਂਗੇ, ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਫਿਰ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੋਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਤੇ ਝੋਟੀ ਚੰਗੀ ਹੈ, ਥੋੜਾ ਜਿਹਾ ਲਿੱਸਾ ਪਾਣੀ ਜਿਹੜਾ ਜ਼ਰੂਰ ਨਜ਼ਰ ਮਿਲੂ ਮੋੜਦਾ ਬਾਈ। ਤੇ ਬਾਕੀ ਆਰਡਰ ਆਰਡਰ ਦੀ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਸਹੀ ਆ ਹਨਾ, ਚਾਰੇ ਥਣ ਨਿਖੜਵੇਂ, ਤੇ ਝੋਟੀ ਵੀ ਸ਼ਾਇਦ ਪਹਿਲੇ ਪੂਲੇ ਸੂਏ ਲੱਗਦੀ ਆ, ਤੇ ਬਾਕੀ ਤਾਜ਼ੀ ਸੂਈ ਹੋਈ ਆ ਮੇਨ ਗੱਲ। ਤੇ ਬਾਕੀ ਬਾਈ ਨੇ ਵੀ ਸ਼ਿੰਗਾਰ ਨਾਲ ਹੀ ਕੋਈ ਕਸਰ ਨਹੀਂ ਛੱਡੀ ਹਨਾ। ਤੇ ਗੱਲਬਾਤ ਕਰਦੇ ਆ ਬਾਈ ਨਾਲ, ਲੈਣੇ ਆ ਪੂਰੀ ਪ੍ਰੋਪਰ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਮੇਰਾ ਨਾਮ ਗੱਗੀ ਹੈ ਜੀ।
ਠੀਕ ਹੈ ਗੱਗੀ ਬਾਈ, ਪਿੰਡ ਕਿਹੜਾ ਸੀ?
ਦਲੇਲ ਵਾਲਾ ਜੀ।
ਦਲੇਲ ਵਾਲਾ, ਜਿਹੜਾ ਮਾਨਸਾ ਨਾ।
ਹਾਂਜੀ।
ਠੀਕ ਆ, ਤੇ ਗੱਗੀ ਅੱਜ ਇੱਕ ਹੀ ਲੈ ਕੇ ਆਇਆ ਬਾਈ?
ਹਾਂਜੀ ਹਾਂ।
ਠੀਕ ਹੈ। ਲੈ ਵੀ ਮਿੱਤਰੋ, ਗੱਗੀ ਦੇ ਜਿਹੜੇ ਪਸ਼ੂ ਹੁੰਦੇ ਆ ਚੰਗੇ ਹੁੰਦੇ ਆ, ਆਪਾਂ ਤਾਈਓ ਦਿਖਾਉਣੇ ਹੁੰਦੇ ਆ ਕਿਉਂਕਿ ਕਿਸੇ ਪ੍ਰਕਾਰ ਦਾ ਕੋਈ ਲਾਂਭਾ ਨਾ ਆਵੇ। ਤੇ ਗੱਗੀ ਬਾਈ ਪਹਿਲਾਂ ਤਾਂ ਮੋਬਾਈਲ ਨੰਬਰ ਦੱਸੀ।
ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ ਜੀ।
ਠੀਕ ਆ, ਪਿੰਡ ਆ ਦਲੇਲ ਵਾਲਾ, ਜ਼ਿਲ੍ਹਾ ਮਾਨਸਾ। ਤੇ ਗੱਗੀ ਜਿਹੜੀ ਝੋਟੀ ਆ ਬਾਈ ਕਿਵੇਂ ਸੂਈ ਆ?
ਹਾਂਜੀ। ਪਹਿਲਣ ਸੂਈ ਹੋਈ ਹੈ ਜੀ।
ਪਹਿਲਣ ਹਨਾ।
ਹਾਂਜੀ।
ਠੀਕ ਆ, ਤੇ ਚਾਰ ਦੰਦ ਮੂੰਹੋਂ ਆ।
ਮੂੰਹੋਂ ਚਾਰ ਦੰਦ ਹੈ ਜੀ।
ਤੇ ਬਾਈ ਮੰਨ ਲਾ ਕਿੰਨੇ ਕੁ ਦਿਨ ਸੂਈ ਹੋਈ ਆ?
ਹੋ ਗਏ ਉਹਨੂੰ ਵੀ ਪੰਦਰਾਂ ਦਿਨ ਸੂਈ ਨੂੰ।
ਪੰਦਰਾਂ ਦਿਨ।
ਹਾਂਜੀ।
ਠੀਕ ਆ, ਤੇ ਦੁੱਧ ਬਾਈ ਗੱਗੀ ਕਿੰਨਾ ਕੁ ਤਿਆਰ ਆ ਜਮਾ?
ਦੁੱਧ ਦਸ ਲੀਟਰ ਤਿਆਰ ਹੈ ਵੀਰੇ। ਹਾਂਜੀ।
ਲੈ ਵੀ ਮਿੱਤਰੋ, ਦਸ ਲੀਟਰ ਗੱਗੀ ਕਹਿੰਦਾ ਤਿਆਰ ਆ ਦੁੱਧ। ਤੇ ਬਾਕੀ ਸੰਪਰਕ ਤੁਸੀਂ ਕਰਨਾ। ਤੇ ਗੱਗੀ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਦਾ ਮੰਗਦੇ ਤਾਂ ਇੱਕ ਦਸ ਅਸੀਂ ਨੱਬੇ ਹਜ਼ਾਰ ਦੀ ਛੱਡਾਂਗੇ ਆਪਾਂ।
ਨੱਬੇ ਹਜ਼ਾਰ ਦੀ।
ਹਾਂਜੀ।
ਮਾਨਤਾਨ ਮਾੜਾ ਮੋਟਾ
ਮਾਨਦਾਨ ਜਿਹੜਾ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ, ਹਜ਼ਾਰ ਰੁਪਇਆ ਹੋਰ ਮਾਨ ਕਰ ਦਿਆਂਗੇ।
ਲੈ ਵੀ ਆਫਰ ਕਰਤਾ ਹਜ਼ਾਰ ਰੁਪਇਆ, ਕਹਿੰਦਾ ਮਾਨਤਾਨ ਕਰ ਦਿਆਂਗੇ ਜ਼ਰੂਰ ਆ। ਤੇ ਬਾਕੀ ਸੰਪਰਕ ਤੁਸੀਂ ਕਰਨਾ। ਇੱਕ ਬਾਈ ਐਡਰੈਸ ਹੋਰ ਬੋਲ ਦੇ ਬਾਈ।
ਦਲੇਲ ਵਾਲਾ ਪਿੰਡ ਹੈ ਜੀ, ਝਨੀਰ ਤੋਂ ਅੱਠ ਕਿਲੋਮੀਟਰ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਜੀ।
ਠੀਕ ਆ, ਠੀਕ ਆ, ਤੇ ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਬਾਹਠ ਅੱਠ ਸੌ ਬਿਆਲੀ ਜ਼ੀਰੋ ਤਰਵੰਜਾ ਪਚਵੰਜਾ ਜੀ।
ਲੈ ਵੀ ਮਿੱਤਰੋ, ਸੰਪਰਕ ਤੁਸੀਂ ਕਰਨਾ, ਤਸੱਲੀ ਤੁਸੀਂ ਕਰਨੀ ਆ। ਤੇ ਦੁੱਧ ਜਿਹੜਾ ਦਸ ਲੀਟਰ ਬਾਈ, ਦਸ ਲੀਟਰ ਪੂਰਾ ਤਿਆਰ ਆ ਮੌਕੇ ਦਾ, ਸੰਪਰਕ ਜ਼ਰੂਰ ਕਰ ਲਿਓ।
ਹਾਂਜੀ, ਦਸ ਲੀਟਰ।
ਲੈ ਵੀ ਦੋਸਤੋ ਨਾ, ਇੱਕ ਬਾਈ ਕੋਲੇ ਚਾਰ ਨਗ ਨੇ, ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ। ਤੇ ਬਾਕੀ ਤੋਰ ਕੇ ਦਿਖਾ ਦੀ ਤੁਹਾਨੂੰ ਪਹਿਲਾਂ, ਐਚ ਐਫ ਦੀ ਬੈੜ ਆ, ਤੋਰ ਦੇ ਬਾਈ। ਤੇ ਬਾਕੀ ਜਿਹੜੇ ਭਰਾ ਕਹਿੰਦੇ ਹੁੰਦੇ ਆ ਬੈੜਾਂ ਦੀ ਮੂਵੀ ਨਹੀਂ ਬਣਾਉਂਦੇ, ਤੇ ਅੱਜ ਬੈੜ ਵੀ ਤੁਹਾਡੇ ਸਾਹਮਣੇ ਆ ਗਈ ਤੇ ਚੰਗੀ ਆ, ਐਚ ਐਫ ਦੀ ਆ। ਤੇ ਬਾਕੀ ਸੰਪਰਕ ਤੁਸੀਂ ਕਰਨਾ ਹਨਾ। ਤੇ ਥੋੜੇ ਸਿੰਗ ਜ਼ਰੂਰ ਨੇ, ਦਵਾਈ ਨਾ ਲਗਾਏ ਹੋਏ ਤਾਂ ਨਿਕਲੇ। ਤੇ ਥਣ ਲੇਵਾ ਬਿਲਕੁਲ ਸਾਫ ਆ, ਤੇ ਦੁੱਧ ਵਾਲੀ ਬੈੜ ਆ ਗਈ। ਤੇ ਬਾਕੀ ਰੇਟ ਰੂਟ ਬੰਨ ਦੇ ਬਾਈ, ਬੰਨ ਦੇ ਰੇਟ ਰੂਟ ਵੀ ਪੁੱਛ ਕੇ ਮੈਂ ਸਾਰੀ ਜਾਣਕਾਰੀ ਲੈ ਕੇ। ਸਾਹਮਣੇ ਬੱਚਾ ਬੈਠਾ, ਤਾਜ਼ੀ ਸੂਈ ਹੋਈ ਹੈ ਮੇਨ ਗੱਲ। ਤੇ ਬਾਕੀ ਝੋਟੀਆਂ ਤੋਰ ਕੇ ਦਿਖਾਉਣੇ ਤੇ ਇਕੱਠਿਆਂ ਦੀ ਡਿਟੇਲ ਆ ਜਿਹੜੀ ਆਪਾਂ ਲੈ ਕੇ ਦੇਵਾਂਗੇ ਹਨਾ। ਤੇ ਥਣ ਥੁਣ ਚੰਗਾ ਲੱਗਿਆ, ਵਧੀਆ ਸਪੇਸ ਥਣ ਵਾਲੀ ਆਹ। ਤੋਰ ਦੇ ਬਈ ਝੋਟੀ ਕਰਾਂ।
ਤੇ ਬਾਕੀ ਝੋਟੀ ਤੋਰ ਕੇ ਦਿਖਾਉਣ ਲੱਗੇ, ਇਹ ਵੀ ਤਾਜ਼ੀ ਸੂਈ ਹੋਈ ਆ। ਇਧਰ ਨੂੰ ਲੈ ਚੱਲ ਤੇ ਇਧਰ ਲੈ ਚੱਲ। ਤੇ ਬਾਕੀ ਥਣ ਲੇਵਾ ਸਾਫ ਆ ਬਿਲਕੁਲ, ਥੋੜਾ ਜਿਹਾ ਉੱਨੀ ਇੱਕੀ ਸਾਈਡ ਜ਼ਰੂਰ ਲੈਂਦੀ ਹੈ। ਤੇ ਬਾਕੀ ਜਿਹੜੀ ਤੁਹਾਡੀ ਗੱਲ ਸਾਹਮਣੇ ਹੋਊਗੀ ਬਿਲਕੁਲ। ਤੇ ਬੰਨ ਦੇ ਬਾਈ, ਇਹਦੀ ਵੀ ਡਿਟੇਲ ਪ੍ਰੋਪਰ ਲੈ ਕੇ ਤੇ ਮੈਂ ਦੁੱਧ ਪੁੱਛਾਂਗੇ, ਜਾਣਕਾਰੀ ਕੀ ਗੱਲਬਾਤ ਆ। ਤੇ ਤੇ ਬਾਕੀ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ। ਤੇ ਇੱਕ ਵਾਰੀ ਆ ਵੀ ਤੋਰ ਦੇ, ਰੇਟ ਪੂਰੀ ਜਿਹੜੀ ਮੰਨ ਲਓ ਜਾਣਕਾਰੀ ਪੂਰੀ ਪ੍ਰਾਪਤ ਕਰਿਓ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਓ। ਇੱਧਰ ਲੈ ਚੱਲ, ਸ਼ੇਅਰ ਜ਼ਰੂਰ ਕਰੀ ਜਾਇਓ ਦੇਖ ਕੇ। ਜਿਹੜੇ ਭਰਾ ਮੰਨ ਲਓ ਪਹਿਲੀ ਵਾਰ ਵੀਡੀਓ ਦੇਖਦੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹੋ ਜਿਹੀਆਂ ਮੰਡੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਮੋੜ ਦਾ ਬਾਈ, ਇਹਦੇ ਵੀ ਜਿਹੜੇ ਥਣਾਂ ਦੇ ਸਪੇਸ ਬਿਲਕੁਲ ਚੰਗੀ ਹੈ, ਚਾਰੇ ਥਣਾਂ ਅਲੱਗ-ਅਲੱਗ ਨੇ। ਤੇ ਇਹ ਵੀ ਤਾਜ਼ੀ ਸੂਈ ਹੋਈ ਆ ਤੇ ਦੁੱਧ ਵਾਲੀ ਮੱਝ ਆ, ਜੇ ਕਈ ਵਾਰ ਕਿਸੇ ਨੇ ਘਰੇ ਰੱਖਣੀ ਹੁੰਦੀ ਆ ਨਾ, ਪੂਰੀ ਪ੍ਰੋਪਰ। ਇਹਦੀ ਵੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਸਾਹਮਣੇ ਜਿਹੜਾ ਬੱਚਾ ਖੜਾ ਹੈਗਾ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਥੇ ਖੜੇ, ਨਾਂ ਦੱਸ ਦੇ ਬਾਈ ਪਹਿਲਾਂ ਤਾਂ ਆਪਣਾ।
ਨਾਂ ਤਾਂ ਮੇਰਾ ਗਗਨ ਆ ਬਾਈ। ਹਾਂ, ਹੀਰੋ ਖੁਰਦ ਬਾਈ।
ਗਗਨ, ਠੀਕ ਆ। ਤੇ ਗਗਨ ਪਿੰਡ ਕਿਹੜਾ ਬਾਈ? ਹੀਰੋ ਖੁਰਦ, ਠੀਕ ਆ।
ਹਾਂ, ਜ਼ਿਲ੍ਹਾ ਮਾਨਸਾ ਹੀ ਆ।
ਤੇ ਜ਼ਿਲ੍ਹਾ ਤੁਹਾਨੂੰ ਆਪਾਂ ਨੂੰ ਮਾਨਸਾ, ਠੀਕ ਆ।
ਹਾਂ, ਅਠਾਸੀ ਚਾਰ ਛਿਹੱਤਰ ਅੜਤਾਲੀ ਤਿੰਨ ਬਿਆਸੀ।
ਤੇ ਮੋਬਾਈਲ ਨੰਬਰ ਬੋਲੀ ਗਗਨ। ਠੀਕ ਆ। ਤੇ ਗਗਨ ਜਿਹੜੀ ਆਪਾਂ ਗਾਂ ਬਾਈ ਤੋਰ ਕੇ ਦਿਖਾਈ ਐਚ ਐਫ ਦੀ ਆ, ਕਿੰਨੇ ਸੂਏ ਆ?
ਇਹ ਸੂਆ ਤਾਂ ਦੂਜਾ ਹੋਊ ਬਾਈ।
ਦੂਜਾ ਸੂਆ, ਠੀਕ ਆ।
ਹੂੰ ਹੂੰ ਸੂਈ ਨੂੰ ਤਾਂ ਦਸਵਾਂ ਦਿਨ ਆ ਯਾਰ ਅੱਜ।
ਤੇ ਬਾਈ ਕਹਿ ਕਿਦਣੇ ਸੂਈ ਹੋਈ ਆ? ਦਸਵਾਂ ਦਿਨ।
ਹਾਂ, ਦੁੱਧ ਅਠਾਰਾਂ ਕਿਲੋ ਆ।
ਦੁੱਧ ਬਾਈ ਕਿੰਨਾ ਕਾ? ਪੂਰਾ ਜਮਾ, ਠੀਕ ਆ।
ਹਾਂ,
ਤੇ ਜੇ ਕਈ ਵਾਰ ਕੋਈ ਭਰਾ ਕਹਿੰਦਾ ਵੀ ਅਸੀਂ ਮੰਨ ਲਓ ਵੀ ਚੋ ਕੇ ਲੈਣੀ ਆ, ਕਰ ਲੈ ਤਸੱਲੀ, ਠੀਕ ਆ।
ਨਾ ਚਵਾ ਦਾਂਗੇ, ਚਵਾ ਦਾਂਗੇ।
ਤੇ ਰੇਟ ਬਾਈ ਗਗਨ ਕੀ ਕਰਤਾ?
ਮੁੱਲ ਤਾਂ ਪਚਵੰਜਾ ਹਜ਼ਾਰ ਕਰਦੇ ਆ ਬਾਈ।
ਹਾਂ ਨਾ ਕਿੰਨੇ ਦੇ ਹੋ ਜੂ?
ਦੇ ਦਾਂਗੇ, ਕੋਈ ਨੀ, ਹਿਸਾਬ ਨਾਲ ਪੰਜਾਹ ਦੀ ਦੇ ਦਾਂਗੇ।
ਠੀਕ ਆ, ਮਾਨਤਾਨ ਜ਼ਰੂਰ ਕਰਕੇ ਤੋਰੋਂਗੇ, ਠੀਕ ਆ।
ਨਾ ਕਰ ਦਾਂਗੇ, ਕਰ ਦਾਂਗੇ, ਵਧੀਆ ਕਰ ਦਾਂਗੇ।
ਲੈ ਵੀ ਮਿੱਤਰੋ, ਬਾਈ ਮੁੱਲ ਪਚਵੰਜਾ ਹਜ਼ਾਰ ਕਰਦਾ ਤੇ ਬਾਕੀ ਪੰਜਾਹ ਹਜ਼ਾਰ ਦੀ ਕਹਿੰਦਾ ਦੇ ਦਾਂਗੇ, ਤੇ ਬਾਕੀ ਮਾਨਤਾਨ ਵੀ ਕਰਦਾ ਕਹਿੰਦਾ ਜੇ ਕੋਈ ਆ।
ਹੂੰ ਕਰ ਦਾਂਗੇ ਯਾਰ, ਮੰਡੀ ਦਾ ਮੁੱਲ ਤਾਂ ਮੰਗਣਾ ਪੈਂਦਾ।
ਤੇ ਚੰਗੀ ਆ। ਹਾਂ, ਮੁੱਲ ਤਾਂ ਹੁਣ ਮੰਡੀ ਦਾ ਕਰਕੇ ਬਾਈ ਕਰਨੇ ਪੈਂਦੇ ਹਨਾ ਗਗਨ, ਠੀਕ ਆ।
ਹੂੰ ਹਾਂ, ਕਰਨਾ ਪੈਂਦਾ ਬਾਈ ਮੰਡੀ ਦਾ।
ਤੇ ਬਾਈ ਦੂਜੇ ਨੰਬਰ ਤੇ ਆ ਝੋਟੀ ਕੋਲੇ, ਉਹਦੇ ਕੋਲੇ ਆ ਜਾ। ਤੇ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਗਗਨ, ਇਹ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਆ?
ਸੂਈ ਨੂੰ ਤਾਂ ਹੋ ਗਏ ਹੋਣੇ ਯਾਰ ਦਸ ਪੰਦਰਾਂ ਦਿਨ ਹੋ ਗਏ ਹੋਣੇ।
ਠੀਕ ਆ, ਪੰਦਰਾਂ ਕੁ ਦਿਨਾਂ ਦੀ ਸੂਈ ਆ।
ਹਾਂ, ਦੁੱਧ ਹੋ ਇਹਦੇ ਕੋਲ ਬਾਈ ਦਸ ਕਿਲੋ।
ਦੁੱਧ ਕਿੰਨਾ ਕਾ? ਦਸ ਕਿਲੋ, ਠੀਕ ਆ।
ਹੂੰ
ਇਹਦਾ ਕੀ ਰੇਟ ਆ ਬਾਈ?
ਇਹਦਾ ਰੇਟ ਹੈਗਾ ਇੱਕ ਪੰਜ।
ਇੱਕ ਪੰਜ, ਮਾਨਤਾਨ ਹੋ ਜੂ, ਠੀਕ ਆ।
ਹੂੰ ਹੋ ਜਾਊਗਾ ਬਾਈ।
ਤੇ ਜਿਹੜੀ ਬਾਈ ਤੀਜੇ ਨੰਬਰ ਤੇ ਮੱਝ ਸੀਗੀ, ਉਹ ਕਿਵੇਂ ਸੂਈ ਆ?
ਉਹ ਤੀਸਰੇ।
ਤੀਜੇ ਸੂਏ।
ਹੂੰ ਹੁਣ ਤਾਂ ਤੀਜਾ ਦਿਨ ਹੀ ਅੱਜ, ਬੋਲ ਬੋਲੇ ਜੀ ਆ।
ਤੇ ਮੰਨ ਲਾ ਕਹਿ ਕਿੰਨੇ ਸੂਈ ਹੋਈ ਬਾਈ? ਤੀਜਾ ਦਿਨ, ਠੀਕ ਆ। ਬੌਲੇ ਚ ਬਾਈ ਕਹਿੰਦਾ ਤੀਜਾ ਦਿਨ। ਤੇ ਦੁੱਧ ਬਾਈ ਕਿੰਨਾ ਕੁ ਥੱਲੇ?
ਹਾਂ, ਉਹਦੇ ਕੋਲ ਤਾਂ ਬੋਲਾ ਹੋਊਗਾ ਅੱਠ ਕਿਲੋ।
ਅੱਠ ਕਿਲੋ, ਠੀਕ ਆ।
ਹੂੰ
ਤੇ ਕਿੰਨਾ ਕੁ ਦੇ ਤੇਰੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਦੇਣਾ ਚਾਹੀਦਾ ਯਾਰ ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ।
ਠੀਕ ਆ, ਦੁੱਧ ਵਾਲੀ ਮੱਝ ਆ ਹਨਾ।
ਹੂੰ ਦੁੱਧ ਵਾਲੀ ਆ।
ਤੇ ਗਗਨ ਬਾਈ ਉਹਦਾ ਰੇਟ ਕੀ ਕਰਤਾ?
ਉਹਦਾ ਰੇਟ ਕਰਤਾ ਆਪਣੇ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ।
ਹੂੰ।
ਮਾਨਤਾਨ ਹੋਊਗਾ?
ਹਾਂ ਹਾਂ, ਹੋਊਗਾ ਮਾਨਤਾਨ।
ਠੀਕ ਆ। ਲੈ ਵੀ ਮਿੱਤਰੋ, ਗਗਨ ਨਾਲ ਸੰਪਰਕ ਜ਼ਰੂਰ ਕਰ ਲਿਓ। ਇੱਕ ਬਾਈ ਬਾਈ ਐਡਰੈਸ ਹੋਰ ਬੋਲ ਦੇ, ਪਿੰਡ ਆਪਣਾ?
ਹੀਰੋ ਖੁਰਦਾ ਜੀ।
ਠੀਕ ਆ, ਜ਼ਿਲ੍ਹਾ ਮਾਨਸਾ ਨਾ?
ਹਾਂ।
ਠੀਕ ਆ, ਤੇ ਇੱਕ ਵਾਰੀ ਨੰਬਰ ਬੋਲ ਦੇ ਬਾਈ।
ਅਠਾਸੀ ਚਾਰ ਛਿਹੱਤਰ ਅਠਤਾਲੀ ਤਿੰਨ ਬਿਆਸੀ।
ਠੀਕ ਆ। ਲੈ ਵੀ ਮਿੱਤਰੋ, ਤਸੱਲੀ ਤੁਸੀਂ ਕਰਨੀ ਆ, ਗਗਨ ਨਾਲ ਸੰਪਰਕ ਕਰ ਲਿਓ। ਤੇ ਘਰੇ ਹੋਰ ਹੁੰਦੀ ਆ ਆਪਣੇ ਕੋਲੇ?
ਹਾਂ ਹਾਂ, ਹੁੰਦੀਆਂ ਨੇ ਬਾਈ।
ਠੀਕ ਆ, ਤੇ ਬਾਕੀ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਬਾਈ ਕੋਲੇ ਮੰਨ ਲਾ ਤਾਜ਼ੀਆਂ ਸੂਈਆਂ ਵੀ ਘਰੇ ਵੀ ਹੁੰਦੀਆਂ।
ਹਾਂ।
ਤੇ ਬਾਕੀ ਨਵੀਂ ਕੰਮ ਸਟਾਰਟ ਕਰਿਆ?
ਨਾ, ਸਾਨੂੰ ਤਾਂ ਹੋ ਗਿਆ।
ਮੰਡੀ ਤੇ ਨਹੀਂ ਦੇਖੇ ਕਦੇ?
ਹਾਂ, ਨਾ ਨਾ, ਆਏ ਆਉਣੇ ਹੁੰਦੇ ਆਉਣੇ।
ਆਉਣ ਨਾ। ਠੀਕ ਆ, ਤੇ ਬਾਕੀ ਸੰਪਰਕ ਕਰ ਲਿਓ ਦੋਸਤੋ ਬਾਈ ਨਾਲ, ਚੰਗੇ ਨਗ ਨੇ ਤੇ ਬਾਕੀ ਰੇਟ ਵੀ ਜਾਇਜ਼ ਨੇ, ਮਾਨਤਾਨ ਜ਼ਰੂਰ ਕਰਕੇ ਦਰੂ ਬਾਈ।
ਠੀਕ।
ਲੈ ਵੀ ਦੋਸਤੋ ਨਾ ਇੱਕ ਆਪਾਂ ਬਾਈ ਦੇ ਮੱਝ ਦਿਖਾਉਣੇ ਤੁਹਾਨੂੰ, ਤਾਜ਼ੀ ਸੂਈ ਹੋਈ ਆ ਤੇ ਬਾਕੀ ਗੱਲਬਾਤ ਵੀ ਸਾਰੀ ਕਰਾਵਾਂਗੇ। ਆਰਡਰ ਦੀ ਜਿਹੜੀ ਕੁਆਲਿਟੀ ਆ ਬਹੁਤ ਵਧੀਆ। ਤੇ ਮੋੜ ਲਾ ਬਾਈ, ਮਾਗਰ ਕੱਟਾ ਤੇ ਬਾਕੀ ਬਾਈ ਲੈ ਕੇ ਪਹੁੰਚਿਆ ਤੇ ਥਣਾ ਸਪੇਸ ਬਹੁਤ ਸੋਹਣਾ। ਤੇ ਬਾਕੀ ਗੱਲਬਾਤ ਵੀ ਕਰਦੇ ਆ ਬਾਈ ਨਾਲ। ਤੇ ਜੇ ਆਪਾਂ ਗੱਲ ਕਰੀਏ ਸਾਈਜ਼ ਥਣਾ ਦਾ ਬਹੁਤ ਸੋਹਣਾ, ਨਿਖੜਵਾਂ ਥਣਾ ਚਾਰੇ ਤੇ ਨਾਲ ਬੱਚਾ ਵੀ ਆ ਤੇ ਤਾਜ਼ੀ ਸੂਈ ਹੋਈ ਹੈ ਨਾ। ਬਾਕੀ ਸਾਰਾ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਕੀ ਨਾਂ?
ਸੁਖਵਿੰਦਰ ਸਿੰਘ ਬਾਈ।
ਸੁਖਮੰਦਰ।
ਹਾਂਜੀ।
ਠੀਕ ਆ ਬਾਈ ਸੁਖਮੰਦਰ, ਪਿੰਡ ਕਿਹੜਾ ਹੈਗਾ ਆਪਣਾ?
ਵੱਡਾ ਨੰਗਲ ਜੀ।
ਵੱਡਾ ਨੰਗਲ, ਜ਼ਿਲ੍ਹਾ ਮਾਨਸਾ ਰਹਿ ਜਾਂਦਾ ਹਨਾ?
ਹਾਂਜੀ।
ਠੀਕ ਆ, ਤੇ ਕਾਹ ਕੁ ਦਿਨਾਂ ਦੀ ਸੂਈ ਹੋਈ ਬਾਈ ਸੁਖਮੰਦਰ?
ਪਚਾਨਵੇਂ ਹਜ਼ਾਰ ਜੀ। ਇਹਨੂੰ ਹੋ ਗਏ ਵੀਹ ਬਾਈ ਦਿਨ ਬਾਈ।
ਵੀਹ ਬਾਈ ਦਿਨ।
ਹਾਂਜੀ।
ਠੀਕ ਆ, ਤੇ ਹੁਣ ਦੁੱਧ ਇੰਨਾ ਕਿੰਨਾ ਕੁ ਤਿਆਰ ਆ?
ਦੁੱਧ ਬਾਰਾਂ ਤੇਰਾਂ ਕਿਲੋ ਆ ਜੀ।
ਬਾਰਾਂ ਪੂਰਾ?
ਹਾਂਜੀ।
ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ ਸੁਖਮੰਦਰ।
ਚੁਰਾਨਵੇਂ ਛੇ ਸੌ ਉਨਾਹਠ ਬਾਈ, ਚੁਤਾਲੀ ਜ਼ੀਰੋ ਛੱਤੀ।
ਠੀਕ ਆ, ਤੇ ਸੁਖਮੰਦਰ ਬਾਈ ਰੇਟ ਦੀ ਗੱਲ ਆ ਜਾਂਦੀ ਹੈ, ਰੇਟ ਕੀ ਕਰਤਾ?
ਰੇਟ ਪਚਾਨਵੇਂ ਹਜ਼ਾਰ ਜੀ।
ਪਚਾਨਵੇਂ ਹਜ਼ਾਰ, ਮਾਨਤਾਨ ਹੋ ਜੂ?
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਸੁਖਵਿੰਦਰ ਨਾਲ ਸੰਪਰਕ ਕਰ ਲਿਓ, ਪਿੰਡ ਆ ਵੱਡਾ ਨੰਗਲ ਤੇ ਬਾਈ ਰੇਟ ਕਰਦਾ ਪਚਾਨਵੇਂ ਹਜ਼ਾਰ ਤੇ ਬਾਕੀ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਤੇ ਬਾਰਾਂ ਲੀਟਰ ਜਿਹੜਾ ਦੁੱਧ ਤਿਆਰ ਆ ਹਨਾ ਬਾਈ? ਤੇ ਤਸੱਲੀ ਕਰਾ ਦਿਆਂ ਪੂਰੀ ਜਮਾ?
ਹਾਂਜੀ। ਹਾਂਜੀ।
ਲੈ ਬਾਈ ਤਸੱਲੀ ਤੁਸੀਂ ਕਰਨੀ ਆ। ਬਾਈ ਕਹਿੰਦਾ ਬਾਰਾਂ ਕਿਲੋ ਪੂਰਾ ਤਿਆਰ ਆ, ਪਚਾਨਵੇਂ ਹਜ਼ਾਰ ਰੇਟ ਤੇ ਮਾਨਤਾਨ ਜ਼ਰੂਰ ਕਰਕੇ ਦੇ ਰੂਗਾ। ਲੈ ਵੀ ਦੋਸਤੋ ਨਾ ਇੱਕ ਆਪਾਂ ਬਾਈ ਦੀ ਪੂਰੀ ਮੱਝ ਤੋਰ ਕੇ ਦਿਖਾਉਣੇ ਆ ਤੇ ਤਾਜ਼ੀ ਸੂਈ ਹੋਈ ਆ। ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ। ਇੱਕ ਵਾਰ ਤੁਸੀਂ ਤੁਰਦੇ ਹੋ ਚੈੱਕ ਕਰ ਲਓ। ਲੈ ਵੀ ਤੋਰ ਬੱਲਿਆ ਕਰਾਂ, ਬਾਕੀ ਦਿਖਾਉਣੇ ਆ, ਤੁਰਦੇ ਹੋ ਚੈੱਕ ਜ਼ਰੂਰ ਕਰ ਲਓ ਦੋਸਤੋ। ਜਿਹੜਾ ਥਣਾ ਸਪੇਸ ਆ ਤੇ ਥੋੜਾ ਜਿਹਾ ਨੇੜੇ ਜ਼ਰੂਰ ਮੰਨਿਆ ਜਾਂਦਾ ਹਨਾ। ਤੇ ਜਿਵੇਂ ਕਹਦੀਏ ਆਪਾਂ ਆਰਡਰ ਦੀ ਜਿਹੜੀ ਬਣਾਵਟ ਠੀਕ ਆ ਤੇ ਸੋਹਣੀ ਹੈਗੀ ਤੇ ਬਾਕੀ ਸਿੰਗ ਜ਼ਰੂਰ ਵੱਡੇ ਆ। ਮੱਝ ਜਿਵੇਂ ਆਪਾਂ ਕਹਿ ਦਈਏ ਵੱਡੀ ਹੈ ਨਾ, ਚੌਥੇ ਪੰਜ ਪੰਜਵੇਂ ਸੂਏ ਸੂਏ ਹੋਊਗੀ। ਬਾਕੀ ਆਪਾਂ ਬਾਈ ਤੋਂ ਜਿਹੜੀ ਜਾਣਕਾਰੀ ਲੈ ਕੇ ਦਿੰਦੇ ਆ। ਬਾਕੀ ਬੱਚੇ ਦਾ ਕਰਦੀ ਹੈ ਨਾ, ਸਾਹਮਣੇ ਬੱਚਾ ਖੜਾ ਤੁਸੀਂ ਦੇਖ ਸਕਦੇ ਹੋ। ਥਣਾ ਸਪੇਸ ਜਿਹੜੀ ਠੀਕ ਆ ਬਿਲਕੁਲ, ਪਿੱਠ ਪੁੜੇ ਦੀ ਬਣਾਵਟ ਚੰਗੀ ਆ। ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਾਵਾਂਗੇ। ਤੇ ਥਣ ਜਿਹੜੇ ਸੋਹਣੇ ਹਨਾ, ਬਾਕੀ ਹੱਥੀ ਚਵਾਈ ਵਾਲੇ ਆ ਤੇ ਵਧੀਆ ਮੁੱਠੀ ਚਵਾਈ ਵਾਲੇ ਜਿਵੇਂ ਆਪਾਂ ਕਹਿ ਦਈਏ। ਤੇ ਬਾਕੀ ਗੱਲਬਾਤ ਕਰਦੇ ਬਾਈ ਨਾਲ, ਲੈਣੇ ਪੂਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਅਹ ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਨਾਮ ਬੂਟਾ ਖਾਨ ਜੀ,
ਬੂਟਾ ਖਾਨ, ਠੀਕ ਆ। ਤੇ ਬੂਟੇ ਖਾਨ ਬਾਈ ਪਿੰਡ ਕਿਹੜਾ ਸੀਗਾ?
ਪਿੰਡ ਭੈਣੀ ਚੂੜ।
ਭੈਣੀ ਬਾਗ ਅਹ ਫੱਤਾ ਚੂੜ, ਠੀਕ ਆ।
ਭੈਣੀ ਚੂੜ,
ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਰਹਿੰਦਾ, ਕੁੱਤੀ ਵਾਲੇ ਨਾਲ ਜਿਹੜਾ ਉਹੀ ਭੈਣੀ ਹਨਾ।
ਜ਼ਿਲ੍ਹਾ ਬਠਿੰਡਾ। ਹਾਂਜੀ,
ਠੀਕ ਆ। ਤੇ ਬੂਟੇ ਬਾਈ ਮੰਨ ਲਾ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈਏ ਬੂਰੀ, ਮੰਨ ਲਾ ਕਿੰਨੇ ਕੁ ਦਿਨਾਂ ਦੀ ਸੂਈ ਹੋਈ ਆ?
ਇਹ ਬਾਈ ਹੈਗੇ ਆ ਮਹੀਨੇ ਤੋਂ ਅੰਦਰ ਆ।
ਇੱਕ ਮਹੀਨੇ ਤੋਂ, ਠੀਕ ਆ।
ਹਾਂ,
ਤੇ ਬੂਟੇ ਦੁੱਧ ਦੀ ਗੱਲ ਕਰੀਏ, ਹੁਣ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਦੇ ਥੱਲੇ ਤੇਰਾਂ ਲੀਟਰ ਤਿਆਰ ਆ ਬਾਈ।
ਤੇਰਾਂ, ਠੀਕ ਆ।
ਹਾਂ, ਜਮਾ ਪੂਰਾ ਨਾਪ ਦਾਂਗੇ ਬਾਈ।
ਪੂਰਾ ਜਮਾ ਨਾਪ ਦਿਓਗੇ? ਠੀਕ ਆ, ਕਮੀ ਨਾ ਰਹਿ ਜਾਏ ਕੋਈ ਗੱਲ ਚ।
ਨਾ ਨਾ, ਕੋਈ ਕਮੀ ਨਹੀਂ।
ਠੀਕ ਆ। ਤੇ ਮੋਬਾਈਲ ਨੰਬਰ ਬੋਲ ਬੂਟੇ ਬਾਈ ਇੱਕ ਵਾਰੀ।
ਅਠਾਨਵੇਂ ਸੱਤ ਸੌ ਅਠਾਹਠ ਬਹੱਤਰ ਦੋ ਸੌ ਛਿਆਲੀ।
ਠੀਕ ਆ। ਲੈ ਬਈ ਇਹ ਦੋਸਤੋ ਬੂਟੇ ਦਾ ਨੰਬਰ ਆ, ਪਿੰਡ ਆ ਭੈਣੀ ਚੂੜ ਤੇ ਜ਼ਿਲ੍ਹਾ ਬਠਿੰਡਾ। ਤੇ ਮੱਝ ਤਾਜ਼ੀ ਸੂਈ ਹੈ, ਬਾਕੀ ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਤੇ ਬੂਟੇ ਰੇਟ ਦੀ ਗੱਲ ਆ ਜਾਂਦੀ ਬਾਈ, ਰੇਟ ਕੀ ਕਰਤਾ?
ਰੇਟ ਤਾਂ ਬਾਈ ਆਪਾਂ ਇੱਕ ਪੱਚੀ ਕਰਦੇ ਹਾਂ।
ਇੱਕ ਪੱਚੀ ਜ਼ਿਆਦਾ ਨਹੀਂ ਕਰੀ ਜਾਂਦਾ?
ਹਾਂ, ਕੋਈ ਨਾ, ਆਪਾਂ ਕਰਦੇ ਹਾਂ ਮਾਨ ਤਾਨ, ਮੰਡੀ ਦੇ ਹਿਸਾਬ ਨਾਲ ਦੇਖਣਾ ਪੈਂਦਾ।
ਠੀਕ ਹੈ ਵੀ ਮੰਡੀ ਦੇ ਹਿਸਾਬ ਨਾਲ। ਠੀਕ ਹੈ। ਲੈ ਵੀ ਕਹਿੰਦਾ ਮੰਡੀ ਦੇ ਹਿਸਾਬ ਨਾਲ ਦੇਖ ਕੇ ਰੇਟ ਕਰਨਾ ਪੈਂਦਾ, ਇੱਕ ਲੱਖ ਪੱਚੀ ਹਜ਼ਾਰ। ਤੇ ਬਾਕੀ ਬਾਈ ਨਾਲ ਜਦੋਂ ਤੁਸੀਂ ਸੰਪਰਕ ਕਰੋ, ਕਹਿੰਦਾ ਮੌਕੇ ਤੇ ਗੱਲ ਹੋਰ ਹੁੰਦੀ ਹੈ ਨਾ, ਕਹਿੰਦਾ ਮੰਡੀ ਦਾ ਕਰਕੇ ਰੇਟ ਕਰਨਾ ਜਿਹੜਾ ਸਾਡਾ ਕਹਿੰਦਾ ਫਰਜ਼ ਆ। ਤੇ ਮੱਝ ਚੰਗੀ, ਤੇਰਾਂ ਕਿੱਲੋ ਬਾਈ ਦੁੱਧ ਜਿਹੜਾ ਤਿਆਰ ਦੱਸਦਾ ਹਨਾ। ਸੰਪਰਕ ਤੁਸੀਂ ਕਰਨਾ, ਦੋ ਟਾਈਮ ਤਸੱਲੀ ਜਿਹੜੀ ਤੁਸੀਂ ਕਰ ਲਿਓ।
ਪੀੜੀ ਕਰਕੇ ਬੰਨੀ ਮੰਗਿਆ।
ਲੈ ਵੀ ਦੋਸਤ ਨੇ ਇੱਕ ਨੀਲੀ ਰਾਵੀ ਮੱਝ ਦਿਖਾਉਣੇ ਆ, ਤੋਕੜ ਗੱਭਣ ਤੇ ਚੰਗੇ ਦੁੱਧ ਵਾਲੀ ਆ। ਬਾਕੀ ਥਣ ਲੇਵਾ ਜਿਹੜਾ ਬਹੁਤ ਸੋਹਣਾ, ਨੀਲੀ ਰਾਵੀ ਦੇ ਜਿਹੜੇ ਥਣ ਲੇਵਾ ਬਹੁਤ ਸੋਹਣਾ ਹੁੰਦਾ ਨਾ, ਥਣਾਂ ਦੀ ਸਪੇਸ ਆ ਜਿਹੜੀ ਬਹੁਤ ਸੋਹਣਾ, ਮੰਨ ਲਾ ਵੀ ਸੋਹਣੀ ਹੁੰਦੀ ਆ ਹਨਾ, ਨਿਖੜਵੇਂ ਥਣ ਹੁੰਦੇ ਆ ਚੰਗੇ ਸਪੇਸ ਤੇ ਹਨਾ। ਤੇ ਬਾਕੀ ਆਪਾਂ ਤੋਰ ਕੇ ਦਿਖਾਵਾਂਗੇ ਥੋੜਾ ਜਿਹਾ, ਸਿੰਗ ਵੱਡੇ ਜ਼ਰੂਰ ਨੇ ਤੇ ਮਗਰ ਕੱਟੀ ਆ। ਜੇ ਆਪਾਂ ਗੱਲ ਕਰੀਏ ਮਗਰ ਵੀ ਕੱਟੀ ਆ, ਜੇ ਕਿਸੇ ਭਰਾ ਨੇ ਪਾਲਣ ਵਾਸਤੇ ਲੈਣੀ ਆ ਤਾਂ ਨਾਲ ਕੱਟੀ ਵੀ ਆਉਂਦੀ ਹੈ ਹਨਾ, ਚੰਗੀ ਕੱਟੀ ਹੈਗੀ। ਤੇ ਬਾਕੀ ਤੁਹਾਨੂੰ ਤੋਰ ਕੇ ਦਿਖਾਉਣਾ ਇੱਕ ਵਾਰੀ, ਤੋਰੀ ਬਈ ਤੋਰਦੀ ਤੁਸੀਂ ਚੈੱਕ ਕਰ ਲਿਓ। ਤੇ ਬਾਕੀ ਪ੍ਰੋਪਰ ਆਪਾਂ ਡਿਟੇਲ ਆ ਜਿਹੜੀ ਬਾਈ ਤੋਂ ਲੈ ਕੇ ਦੇਵਾਂਗੇ। ਤੋਕੜ ਗੱਭਣਾ, ਰੇਟ ਜਾਇਜ਼ ਹੀ ਆ ਤੇ ਬਾਕੀ ਚੰਗੇ ਲੇਵੇ ਵਾਲੀ ਆ। ਬਾਕੀ ਬਾਈ ਦੁੱਧ ਵੀ ਤਾਜ਼ੀ ਸੂਈ ਦਾ ਜਿਹੜਾ ਚੰਗਾ ਦੱਸਦੇ ਹਨਾ। ਤੁਰਦੀ ਨੂੰ ਚੈੱਕ ਕਰ ਲਓ, ਥਣ ਲੇਵਾ ਬਹੁਤ ਸੋਹਣਾ, ਥੋੜਾ ਲੇਸੀ ਹੋਈ ਪਈ ਹੈ ਤੋਕੜ ਕਰਕੇ। ਮੋੜਦਾ ਬਾਈ ਮੋੜਦਾ। ਤੇ ਬਾਕੀ ਜੇ ਆਪਾਂ ਗੱਲ ਕਰੀਏ ਹਨਾ, ਕੋਈ ਕਮੀ ਮੰਨ ਲਓ ਲੱਗਦੀ ਨਹੀਂ ਮੱਝ ਦੇ ਵਿੱਚ। ਜਿਵੇਂ ਥਣਾ ਥੁਣਾ ਦੀ ਗੱਲ ਕਰੀਏ, ਪਾਸ ਇੱਕ ਨੰਬਰ ਆ, ਪਾਸਿੰਗ ਬਾਈ ਦੇਖ ਕੇ ਪਤਾ ਲੱਗ ਜਾਂਦਾ ਨਾ ਥੋੜ੍ਹਾ। ਤੇ ਬਾਕੀ ਤੋਕੜ ਕਰਕੇ ਜ਼ਰੂਰ ਐਂ ਜੇ ਹੋਈ ਪਈ ਆ, ਜੇ ਸਾਂਭ ਸੰਭਾਲ ਵਾਲੀ ਚੰਗੀ ਮੱਝ ਆ। ਤੇ ਮਾਂਗਰ ਕੱਟੀ ਆ। ਤੇ ਬਾਕੀ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਪਹਿਲਾਂ ਆਪਣਾ।
ਸਰਜੀਤ ਸਿੰਘ ਆ ਜੀ।
ਸਰਜੀਤ ਸਿੰਘ। ਬਾਈ ਸਰਜੀਤ ਪਿੰਡ ਕਿਹੜਾ ਗਾ?
ਰਾਵਣ ਦੀ ਹੈ ਜੀ।
ਰਾਮਾਨੰਦੀਆ ਮੌੜਾਂ ਦੇ ਕੋਲੇ ਜਾਣਾ, ਮਾਨਸਾ ਨਾਲ, ਠੀਕ ਆ।
ਨਹੀਂ, ਮਾਨਸਾ ਨਾਲ ਕੋਲੇ ਪੈਂਦਾ ਹੈ, ਜ਼ਿਲ੍ਹਾ ਮਾਨਸਾ ਹੀ ਹੈ ਜੀ।
ਤੇ ਜ਼ਿਲ੍ਹਾ ਮਾਨਸਾ ਰਹਿੰਦਾ ਨਾ, ਠੀਕ ਆ। ਤੇ ਸਰਜੀਤ ਸਿੰਘ ਬਾਈ ਮੋਬਾਈਲ ਨੰਬਰ ਹੀ ਬੋਲ ਦੇ ਇੱਕ ਵਾਰੀ
ਨੜਿਨਵੇਂ ਇੱਕ ਸੌ ਛਪੰਜਾ ਜੀ, ਬਿਆਲੀ ਛੇ ਸੌ ਇਕਵੰਜਾ ਜੀ।
ਜੀ। ਠੀਕ ਆ। ਤੇ ਬਾਈ ਆਪਣੀ ਘਰ ਦੀ ਆ ਇਹ?
ਘਰ ਦੀ ਮੱਝ ਆ ਜੀ।
ਲੈ ਵੀ ਮਿੱਤਰੋ ਤੋਕੜ ਗੱਭਣ ਬਾਈ ਲੈ ਕੇ ਆਇਆ ਮੰਡੀ ਤੇ, ਤੇ ਚੰਗੇ ਦੁੱਧ ਵਾਲੀ ਆ ਤੇ ਮਗਰ ਕੱਟੀ ਆ। ਤੇ ਬਾਈ ਕੱਟੀ ਪਤਾ ਕਿਹੜੇ ਮੰਨ ਲਓ ਸੀਮਨ ਦੀ ਆ, ਕਿਵੇਂ ਪਤਾ ਨਹੀਂ?
ਇੰਨਾ ਨਹੀਂ ਪਤਾ ਬਈ ਆਪਾਂ ਨੂੰ, ਚੰਗੀ ਹੈ ਕੱਟੀ ਬਾਈ।
ਉਹ ਚੰਗੀ ਆ ਨਾ, ਠੀਕ ਆ। ਤੇ ਬਾਕੀ ਬਾਈ ਤਾਜੀ ਸੂਈ ਦਾ ਕਿੰਨਾ ਕੁ ਸੀਗਾ ਦੁੱਧ?
ਦੁੱਧ ਬਾਈ ਚੌਦਾਂ ਕਿਲੋ ਸੀ ਉਦੋਂ।
ਚੌਦਾਂ ਕਿਲੋ। ਤੇ ਬਾਈ ਸਰਜੀਤ ਮੰਨ ਲਾ ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਬਾਈ ਹੋ ਗਏ ਹੋਣਗੇ ਪੰਜ ਮਹੀਨੇ, ਛੇ ਛੇ ਮਹੀਨੇ ਹੋ ਗਏ।
ਪੰਜ ਮਹੀਨੇ। ਤੇ ਗੱਭਣ ਕਿੰਨੇ ਟਾਈਮ ਦੀ ਆ ਬਾਈ?
ਦੋ ਦੀ ਹੈ ਜੀ।
ਦੋ ਦੀ। ਠੀਕ ਆ। ਤੇ ਹੁਣ ਦੁੱਧ ਬਾਈ ਇਸ ਟਾਈਮ ਕਿੰਨਾ ਕੁ ਤਿਆਰ ਆ?
ਅੱਠ ਕਿਲੋ ਬਾਈ ਤਿਆਰ ਆ।
ਠੀਕ ਆ। ਲੈ ਵੀ ਮਿੱਤਰੋ, ਅੱਠ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਤੋਕੜ ਥੱਲੇ, ਦੋ ਮਹੀਨੇ ਦੀ ਗੱਭਣ ਆ ਤੇ ਨਾਲ ਕੱਟੀ ਆ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਸਰਜੀਤ ਨਾਲ ਸੰਪਰਕ ਕਰ ਲਿਓ। ਸਰਜੀਤ ਬਾਈ ਰੇਟ ਕੀ ਕਰਤਾ?
ਰੇਟ ਸੱਠ ਹਜ਼ਾਰ ਮੁੱਲ ਆ ਜੀ।
ਸੱਠ ਹਜ਼ਾਰ। ਤੇ ਬਾਕੀ ਬਾਈ ਮਾਨਤਾਨ ਹੋ ਜੂ?
ਚਲੋ ਜੋ ਦੇਖੋ ਸੌਦਾ ਦੇਖੀ ਜਾਊਗਾ ਕਿਵੇਂ ਬਣੂਗਾ।
ਠੀਕ ਆ, ਵੀ ਰੇਟ ਕਿਹੜਾ ਮੰਡੀ ਦੇ ਹਿਸਾਬ ਨਾਲ ਆਪਾਂ ਕਰਤਾ। ਲੈ ਵੀ ਮਾਨਤਾਨ ਬਾਈ ਕਹਿੰਦਾ ਕਰ ਦੂਗਾ ਜ਼ਰੂਰ। ਤੇ ਪਿੰਡ ਆ ਬਾਈ ਦਾ ਰਾਮਾਨੰਦੀ ਤੇ ਜ਼ਿਲ੍ਹਾ ਮਾਨਸਾ। ਬਾਈ ਨਾਲ ਸਰਜੀਤ ਨਾਲ ਸੰਪਰਕ ਕਰ ਲਿਓ ਮਿੱਤਰੋ। ਤੋਕੜ ਗੱਭਣਾ ਚੰਗੀ ਆ, ਨੀਲੀ ਰਾਵੀ ਦੀ, ਜਿਹੜੇ ਭਰਾ ਨੀਲੀ ਰਾਵੀ ਦੇ ਸ਼ੌਕੀਨ ਹੁੰਦੇ ਆ, ਤੇ ਵਧੀਆ ਸਪੇਸ ਵਾਲੇ ਥਣ ਨੇ ਚੰਗੇ ਤੇ ਚੰਗੇ ਲੇਵੇ ਵਾਲੀ ਆ। ਤਾਜੀ ਸੂਈ ਦਾ ਬਾਈ ਚੌਦਾਂ ਕਿਲੋ ਦੁੱਧ ਦੱਸਦਾ ਤੇ ਸੰਪਰਕ ਤੁਸੀਂ ਕਰਨਾ, ਮੰਗਰਾ ਕੱਟੀ। ਲੈ ਵੀ ਦੋਸਤੋ, ਬਾਬਾ ਬਾਬੇ ਦੀਆਂ ਮੱਝਾਂ ਤੋਰ ਕੇ ਦਿਖਾਉਣਾ ਤੇ ਉਮਰ ਵੀ ਬਾਬੇ ਦੀ ਕਾਫੀ ਹੋਊਗੀ ਤੇ ਵਪਾਰ ਦਾ ਕੰਮ ਹਜੇ ਵੀ ਨਹੀਂ ਛੱਡਿਆ ਤੇ ਚੰਗਾ ਕਰਦਾ ਹਨਾ। ਲੰਡੀ ਮੱਝ ਹੈਗੀ ਬਹੁਤ ਸੋਹਣੀ ਆ। ਤੇ ਮੋੜ ਲਾ ਬਾਬਾ, ਮੋੜ ਲਾ। ਤੇ ਥੋੜਾ ਜਿਹਾ ਨਾ ਜਿਵੇਂ ਆਪਾਂ ਕਹਦੀਏ ਲਾਲੀ ਮੱਝ ਜ਼ਰੂਰ ਆਈ ਹੋਈ ਹੈ, ਜਿਵੇਂ ਅੰਦਰ ਖੜੀ ਖੁੜੀ ਰਹਿੰਦੀ ਜਾਂ ਕਈ ਵਾਰ ਸਾਡੇ ਸੁੱਡ ਥੱਲੇ, ਤਾਂ ਕਰਕੇ ਥੋੜਾ ਜਿਹਾ ਰੈਡਨੈਸ ਹੀ ਜ਼ਰੂਰ ਮਿਲੂਗੀ। ਤੇ ਥਣਾ ਸਪੇਸ ਵਧੀਆ ਤੇ ਬਾਕੀ ਪੂਰੀ ਗੱਲਬਾਤ ਵੀ ਕਰਾਵਾਂਗੇ ਤੇ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ। ਤੇ ਬਾਕੀ ਬੱਚਾ ਬਾਈ ਇਹਦਾ ਬੱਚਾ ਹੈ ਨਹੀਂ? ਬੱਚਾ ਹੈ ਨਹੀਂ। ਠੀਕ ਆ। ਤੇ ਆਹ ਵੀ ਤੋਰ ਦੇ ਨਾਲ ਵਾਲੀ। ਤੇ ਬਾਕੀ ਆਹ ਵੀ ਦੋਸਤੋ ਚੈੱਕ ਕਰ ਲਿਓ, ਵੱਡੀ ਮੱਝ ਆ ਦੁੱਧ ਵਾਲੀ, ਥਣ ਲੇਵਾ ਬਿਲਕੁਲ ਸਾਫ ਆ ਤੇ ਸਾਹਮਣੇ ਬੱਚਾ ਬੈਠਾ। ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਬਾਬੇ ਤੋਂ ਲੈ ਕੇ ਦੇਵਾਂ, ਵੀਡੀਓ ਐਂਡ ਤੱਕ ਜਰੂਰ ਦੇਖ ਲਿਓ ਤੇ ਦੇਖ ਕੇ ਸ਼ੇਅਰ ਜਰੂਰ ਕਰ ਦਿਓ। ਤੇ ਥਣ ਲੇਵੇ ਦੀ ਜਿਵੇਂ ਇੱਕ ਨੰਬਰ ਮੱਝ ਹਨਾ, ਜਿਵੇਂ ਆਪਾਂ ਕਹਿ ਦਈਏ। ਮੋੜ ਲਓ ਜੀ, ਮੋੜ ਲਓ। ਤੇ ਬਾਕੀ ਚੰਗੀ ਝੋਟੀ ਦੁੱਧ ਵਾਲੀ ਆ ਤੇ ਵੱਡੀ ਜ਼ਰੂਰ ਹੈ ਜਿਵੇਂ ਆਪਾਂ ਗੱਲ ਕਰੀਏ ਨਾ। ਸਾਹਮਣੇ ਬੱਚਾ ਬੈਠਾ ਤੇ ਪੂਰੀ ਜਾਣਕਾਰੀ ਲੈਣੇ ਆ। ਤੇ ਤਿੰਨ ਮੱਝਾਂ ਨੇ ਬਾਬੇ ਕੋਲੇ, ਤਿੰਨਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਗੱਲਬਾਤ ਸਾਰੀ ਕਰਾਵਾਂਗੇ ਪ੍ਰੋਪਰ। ਤੇ ਆਹ ਵੀ ਤੋਰ ਦੇ ਇੱਕ, ਆਹ ਵੀ ਤੋਰ ਲਾ। ਤੇ ਆਹ ਵੀ ਇੱਕ ਹੋਰ ਤੋਰ ਕੇ ਦਿਖਾਉਣਾ, ਰੋਸੀ ਮੱਝ ਹੈਗੀ ਤੇ ਇਹਦੇ ਵੀ ਥਣ ਥੁਣ ਜਿਵੇਂ ਆਪਾਂ ਕਹਦੇ ਹਨਾ ਚੰਗੀ ਚੁਆਈ ਵਾਲੀ ਆ। ਤੇ ਬਾਕੀ ਬਾਬਾ ਹਰੇਕ ਮੰਡੀ ਤੇ ਹੁੰਦਾਗਾ, ਤਾਂ ਅੱਜ ਸੋਚਿਆ ਬਾਬੇ ਦੀ ਵੀਡੀਓ ਕਵਰ ਕਰੀਏ ਹਨਾ। ਤੇ ਥਣ ਲੇਵਾ ਵਧੀਆ ਹਨਾ, ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਪੂਰੀ ਮੋੜ ਲਾ ਬਾਬਾ, ਮੋੜ ਲਾ, ਪੂਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਤੇ ਇੱਕ ਵਾਰੀ ਬੰਨ ਦੇਣ ਦਿਓ। ਮੱਝ ਆ ਵੱਡੀ ਦੁੱਧ ਵਾਲੀ ਆ ਤੇ ਸਾਹਮਣੇ ਇਹਦਾ ਬੱਚਾ। ਤੇ ਬਾਕੀ ਪੂਰੀ ਆਪਾਂ ਜਾਣਕਾਰੀ ਜਿਹੜੀ ਲੈਣੇ ਆ। ਲੈ ਵੀ ਦੋਸਤੋ, ਬਾਬੇ ਨਾਲ ਕਰਦੇ ਆ ਗੱਲਬਾਤ ਤੇ ਆਪਾਂ ਪ੍ਰੋਪਰ ਜਾਣਕਾਰੀ ਲੈਣੇ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਪਹਿਲਾਂ ਆਪਣਾ।
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ। ਮਲਕੀਤ ਸਿੰਘ ਜੀ, ਪਿੰਡ ਆਪਣਾ?
ਫਲੇੜਾ ਜੀ।
ਇਹ ਕਿੱਥੇ ਰਹਿ ਗਿਆ?
ਆਰੇ ਦਸ ਕੇ ਲਵੇ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ?
ਸੰਗਰੂਰ।
ਸੰਗਰੂਰ। ਠੀਕ ਆ।
ਹਾਂ।
ਤੇ ਮਲਕੀਤ ਸਿੰਘ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਮੰਨ ਲਾ ਇਹ ਕਦੋਂ ਕਦੀ ਸੂਈ ਹੋਈ ਆ?
ਹਾਂ, ਇਹਨੂੰ ਸੂ- ਤੋਕੜ ਗੱਭਣਾ ਜੀ।
ਠੀਕ ਆ, ਕਿੰਨੇ ਚਿਰ ਦੀ ਗੱਭਣਾ?
ਇਹ ਸਾਢੇ ਚਾਰ ਦੀ।
ਠੀਕ ਆ, ਦੁੱਧ ਕਿੰਨਾ ਕੁ ਹੋਣਾ?
ਅੱਠ ਲੀਟਰ ਹੋਊਗਾ।
ਠੀਕ ਆ, ਅੱਠ ਲੀਟਰ ਹੈਗਾ।
ਹਾਂ,
ਤੇ ਮੰਨ ਲਾ ਕੀ ਰੇਟ ਕਰਤਾ ਉਹਦਾ?
ਪਚੱਤਰ।
ਪਝੱਤਰ ਹਜ਼ਾਰ ਆ।
ਹਾਂਜੀ,
ਠੀਕ ਆ, ਤੇ ਮਾਨਤਾਨ ਹੋ ਜੂ?
ਹੋ ਜੂ।
ਠੀਕ ਆ। ਤੇ ਜਿਹੜੀ ਆਪਾਂ ਦੋ ਨੰਬਰ ਤੇ ਦਿਖਾਈ ਸੀਗੀ, ਇਹ ਮੰਨ ਲਾ ਕਿੰਨੇ ਕੁ ਟਾਈਮ ਦੀ ਸੂਈ ਹੋਈ ਆ?
ਇਹ ਇਹਨੂੰ ਸੂਈ ਨੂੰ ਹੋ ਗਏ ਹੋਣਗੇ ਵੀ ਵੀਹ ਪੱਚੀ ਕੁ ਦਿਨ।
ਪੱਚੀ ਦੇਣਾ। ਠੀਕ ਆ, ਦੁੱਧ ਕਿੰਨਾ ਕੁ ਹੋਣਾ?
ਹਾਂ, ਦੁੱਧ ਦੇ ਥੱਲੇ ਦਸ ਤੋਂ ਬਾਹਰ ਹੈ।
ਦਸ ਤੋਂ ਬਾਰਾਂ। ਠੀਕ ਆ, ਤੇ ਰੇਟ ਕੀ ਕਰਤਾ?
ਹਾਂ, ਇਹਦਾ ਨੱਬੇ।
ਠੀਕ ਆ, ਨੱਬੇ।
ਹਾਂ,
ਤੇ ਬਾਕੀ ਆ ਤੀਜੇ ਨੰਬਰ ਵਾਲੀ ਜਿਹੜੀ,
ਇਹਦਾ ਵੀ ਨੱਬੇ।
ਇਹਦਾ ਵੀ ਨੱਬੇ। ਦੁੱਧ ਕਿੰਨਾ ਕੁ ਥੱਲੇ?
ਇਹਦੇ ਥੱਲੇ ਤੇਰਾਂ ਲੀਟਰ ਆ।
ਤੇਰਾਂ ਲੀਟਰ ਆ।
ਹੂੰ, ਸੂਈ ਨੂੰ ਤਾਂ ਇਹਨੂੰ ਹੋ ਗਿਆ ਮਹੀਨਾ ਕੁ ਹੋ ਗਿਆ ਹੋਊਗਾ।
ਸੂਈ ਕਿੰਨਾ ਕੁ ਟਾਈਮ ਦੀ ਆ? ਮਹੀਨਾ ਕਾ।
ਹਾਂ,
ਠੀਕ ਆ, ਤੇ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੋ।
ਚੁਰਾਸੀ ਤਿੰਨ ਉਨਾਸੀ ਛਿਆਨਵੇਂ ਪੰਜ
ਚੁਰਾਸੀ ਤਿੰਨ ਸੌ ਉਨਾਸੀ ਛਿਆਨਵੇਂ ਪੰਜ ਸੌ ਅੱਸੀ, ਇਹ ਅ, ਬਾਬੇ ਦਾ ਨੰਬਰ ਆ।
ਅੱਸੀ।
ਤੇ ਬਾਬਾ, ਕਹਿ ਕੁ ਸਾਲ ਹੋ ਗਏ ਤੈਨੂੰ ਕੰਮ ਕਰਦੇ ਨੂੰ?
ਪੰਤਾਲੀ ਛਿਆਲੀ ਸਾਲ ਹੋ ਗਏ।
ਠੀਕ ਆ, ਤੇ ਫਿਰ ਹੁਣ ਘਰੇ ਬਹਿ ਜਾ, ਹੁਣ ਆਹ ਮੁੰਡੇ ਜਿਹੜੇ ਰੱਖੇ ਚੇਲੇ ਨੇ ਤੇਰੇ?
ਓਏ ਆ ਚੇਲੇ ਵੇਲੇ ਮੇਰੀ ਨੇ,
ਠੀਕ ਆ, ਤੇ ਤੂੰ ਫਿਰ ਆਰਾਮ ਕਰ ਲੈਂਦਾ ਹੁਣ ਜਦੋਂ ਇਹਨਾਂ ਨੇ ਕੰਮ ਸੰਭਾਲ।
ਕੋਈ ਆਰਾਮ ਹੁੰਦਾ ਨਹੀਂ, ਬਰਫ ਪਈ ਹੋਈ ਹੈ।
ਠੀਕ ਆ, ਵੀ ਸ਼ੌਂਕ ਆ।
ਹਾਂ
ਠੀਕ ਆ, ਨਾਲੇ ਮੰਡੀ ਮੁੰਡੀ ਦੇਖ ਜਾਣਾ, ਨਾਲੇ ਗੱਲਾਂ ਬਾਤਾਂ ਕਰੇ ਹੁਣ, ਹਨਾ।
ਹਾਂ
ਠੀਕ ਆ, ਤੇ ਇੰਨੇ ਸਾਲ ਹੋ ਗਏ ਕੰਮ ਕਰਦੇ ਹਾਂ।
ਹਾਂ,
ਤੇ
ਇਹ ਸਾਰੇ ਅਸੀਂ ਸਿਖਾਏ ਬਈ ਇਹਨੇ ਬਾਹਰ।
ਇਹ ਆ ਸਾਰੇ ਚੇਲੇ ਵੇਲੇ ਆਪਣੀ ਨੇ।
ਉਹ ਮੁੰਡਾ ਆ ਰਿਹਾ ਇੱਕ, ਉਹ ਵੀ ਇਹਨੇ
ਠੀਕ ਆ, ਠੀਕ ਆ।
ਉਹ
ਸਿਖਾਇਆ।
ਇੱਕ ਆਹ ਆਉਂਦਾ ਮੁੰਡਾ, ਹਾਂ,
ਮੁੰਡਾ ਆਉਂਦਾ ਡੰਡਾ ਆ।
ਸਤਵੀਰ ਹੈ ਭਾਦੜੇ ਤੋਂ।
ਸਾਰੇ ਚੇਲੇ ਆ।
ਹਾਂ,
ਠੀਕ ਆ, ਤੇ ਵਧੀਆ ਜਮਾ ਚੰਗਾ ਵਪਾਰ ਆ। ਠੀਕ ਆ, ਤੇ ਜੇ ਸਮਝ ਗੱਲ, ਜੇ ਕੋਈ ਮੰਨ ਲਾ ਮੱਝ ਲੈਣ ਆਉਂਦਾ, ਮਾਨ ਤਾਨ ਕਰਕੇ ਤੋਰੋਂਗੇ ਜਮਾ?
ਉੱਕੇ ਇਹਦੇ ਵੀ ਚੰਗਾ ਤਾਂ ਹੀ ਫਿਰਦੇ ਆ। ਹਾਂ ਹਾਂ, ਪਾਸ ਅਗਲੀ ਨੇ ਕਰਨੀ ਹੈ।
ਤਸੱਲੀ ਅਗਲੇ ਨੇ ਕਰਨੀ ਆ। ਠੀਕ ਆ, ਲੈ ਵੀ ਬਾਬੇ ਨਾਲ ਸੰਪਰਕ ਕਰ ਲਿਓ। ਪਿੰਡ ਇੱਕ ਵਾਰੀ ਹੋਰ ਬੋਲ ਦੇ।
ਫਲੇੜਾ।
ਬਲੇੜਾ, ਜ਼ਿਲ੍ਹਾ ਸੰਗਰੂਰ ਆ।
ਹਾਂ, ਸੰਗਰੂਰ।
ਠੀਕ ਆ, ਤੇ ਸੰਪਰਕ ਤੁਸੀਂ ਕਰਨਾ ਮਿੱਤਰੋ, ਤਿੰਨ ਨਾਗ ਨੇ ਤੇ ਚੰਗੇ ਨੇ ਤੇ
ਕਹਦੇ ਕਣਕ ਵੱਲ ਚੱਲਾਂ ਮੈਂ ਇੱਧਰ।
ਇੱਕ ਕਣਕਵਾਰ ਚਿਹਰਾ।
ਕਣਕਵਾਲ ਚਾਲਾ।
ਹਾਂ
ਠੀਕ ਆ, ਤੇ ਘਰੇ ਵੀ ਹੁੰਦੀਆਂ ਆਪਣੇ ਕੋਲ ਚੰਗੀਆਂ?
ਹਾਂ,
ਠੀਕ ਆ, ਤੇ ਆਹ ਨੰਬਰ ਦੋਸਤੋ ਸੰਪਰਕ ਕਰ ਸਕਦੇ ਹੋ। ਤੇ ਬਾਕੀ ਘਰੇ ਵੀ ਬ- ਕਹਿੰਦੇ ਵੀ ਚੰਗੇ ਨਗ ਰੱਖਦੇ ਨੇ ਤੇ ਹਰੇਕ ਮੰਡੀ ਦੇ ਹੁੰਦੇ ਆ। ਬਾਬਾ ਕਹਿੰਦਾ ਕੰਮ ਪੰਤਾਲੀ ਸਾਲ ਹੋ ਗਏ ਹਨਾ।
ਇੱਕ ਉਹ ਗਊ ਖੜੀ ਆ, ਉਹ ਵੀ ਮੇਰੀ ਹੈ।
ਠੀਕ ਆ, ਉਹ ਵੀ ਤੇਰੀ ਆ। ਤੇ ਵਧੀਆ ਪਸ਼ੂ ਲੈ ਕੇ ਆਉਣਾ ਮੰਨ ਲਾ।
ਹਾਂ ਹਾਂ,
ਸ਼ੇਅਰ ਜ਼ਰੂਰ ਕਰ ਦੋਸਤੋ ਬਾਬੇ ਨਾਂ ਦੇ। ਫੇਰ ਵੀ ਉਮਰ ਕਿੰਨੀ ਹੋ ਗਈ ਤੇਰੀ?
ਉਮਰ ਹੋਊਗੀ ਮੇਰੀ ਪਚੱਤਰ ਸਾਲ ਦੇ ਲਵੇ।
ਠੀਕ ਆ, ਤੇ ਫੇਰ ਵੀ ਦੇਖ ਲਓ ਵਪਾਰ ਕਰਦਾ ਫਿਰਦਾ ਹਨਾ।
ਹਾਂ ਹਾਂ, ਕਾਂ ਨੂੰ ਲੱਗਦਾ ਮੈਂ ਤਾਂ ਝੁੱਗਾ ਕੱਢਦੇ ਆ।
ਠੰਡ ਠੁੰਡ ਜਮੀ ਨੀ ਲੱਗਦੀ?
ਬਾਈ ਇਹ ਤਾਂ ਚਾਦਰੀ ਜੀ ਰਹਿੰਦਾ ਮੋਟਰਸਾਈਕਲ ਤੇ ਵੀ।
ਠੀਕ ਆ, ਲੈ ਦੋਸਤੋ ਠੰਡ ਜਮੀ ਨੀ ਮੰਨਦਾ ਬਾਬਾ ਯਾਰ, ਕਮਾਲ ਹੋ ਗਈ ਹਨਾ।
ਹਾਂ,
ਤਾਂ ਇੰਨੀ ਠੰਡ ਆ ਜਿਵੇਂ ਤੇ ਫੇਰ ਵੀ ਵਪਾਰ ਦਾ ਕਹਿੰਦਾ ਜੇ ਆਦਤ ਲੱਗੀ ਹੋਈ ਹੈ, ਸ਼ੌਂਕ ਹੁੰਦਾ ਇੱਕ, ਤੇ ਵਪਾਰ ਫੇਰ ਵੀ ਨੀ ਛੱਡਿਆ ਜਾਂਦਾ ਤੇ ਚੰਗੇ ਪਸ਼ੂ ਲੈ ਕੇ ਆਉਂਦਾ ਤੇ ਚੇਲੇ ਬਹੁਤ ਨੇ ਬਣਾ ਲੈਣੇ ਜੀ।
ਉਹ ਗਾਂ ਦੀ ਬਣਾ ਲਿਆ ਵੀਡੀਓ।
ਤੇ ਬਾਕੀ ਕਾ ਗਾਂ ਵੀ ਆ ਜਰਸੀ ਨਸਲ ਦੀ ਹਨਾ, ਤੇ ਇਹ ਸੂਈ ਹੋਈ ਆ?
ਹਾਂ, ਨਾ ਸੂਣ ਵਾਲੀ ਹੈ ਜੀ।
ਕਿੰਨਾ ਟਾਈਮ ਰਹਿ ਗਿਆ?
ਇਹ ਲੈ ਜੂਗੀ ਹਲੇ ਦਸ ਬਾਰਾਂ ਦਿਨ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾ ਦੂ?
ਦੁੱਧ ਇਹ ਕੱਢ ਦੂਗੀ ਸੋਲਾਂ ਸਤਾਰਾਂ।
ਸੋਲਾਂ ਸਤਾਰਾਂ ਦੁੱਧ ਦੇ ਦੂਗੀ।
ਹਾਂ,
ਤੇ ਇਹਦਾ ਰੇਟ ਕੀ ਕਰਤਾ?
ਇਹਦਾ ਰੇਟ ਹੈ ਸੱਠ ਹਜ਼ਾਰ ਰੁਪਿਆ।
ਮਾਨਤਾਨ
ਮਾਨਤਾਨ ਹੋਊਗਾ।
ਠੀਕ ਹੈ। ਲੈ ਵੀ ਮਿੱਤਰੋ, ਸੱਠ ਹਜ਼ਾਰ ਆ, ਬਾਰਾਂ ਕੁ ਦਿਨ ਕਹਿੰਦਾ ਲੈਂਦੀ ਆ। ਤੇ ਬਾਕੀ ਜਰਸੀ ਹਨਾ, ਜੇ ਕਿਸੇ ਭਰਾ ਨੇ ਮੰਨ ਲਓ ਜਰਸੀ ਲੈਣੀ ਹੁੰਦੀ ਆ, ਨੇ ਜਰਸੀ ਲੈਣੀ ਹੁੰਦੀ ਤਾਂ ਸੰਪਰਕ ਜ਼ਰੂਰ ਕਰ ਲਓ।
ਹਾਂ ਹਾਂ।
ਸੂਣ ਵਾਲੀ ਆ, ਬਾਰਾਂ ਕੁ ਦਿਨ ਲੈਂਦੀ ਆ ਤੇ ਚੰਗੀ ਛੋਟੇ ਜਿਹੇ ਕੱਦ ਦੀ ਆ ਤੇ ਬਾਕੀ ਰੇਟ ਸੱਠ ਹਜ਼ਾਰ ਕਰਦੇ ਆ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ ਪਸ਼ੂ ਮੰਡੀ ਮਾਨਸਾ ਤੋਂ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਾਂਗੇ ਕਿਸੇ ਨਵੀਂ ਜੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।